ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਵੱਛੀ, ਬੱਚਾ ਵੀ ਕਰਮ ਵਾਲੇ ਨੇ ਬਹੁਤ ਚੰਗਾ ਪਾਏਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਪੂਰਾ ਵਧੀਆ ਬਾਈ, ਪੂਰਾ ਵਧੀਆ, ਕਿਰਪਾ ਪ੍ਰਮਾਤਮਾ ਦੀ, ਵਧੀਆ ਚੱਲਦਾ।
ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਨੇੜੇ ਪਿੰਡ ਬਾਈ।
ਨੇੜੇ ਬਾਈ ਬੱਲੋ ਵੀ ਰਹਿੰਦਾ, ਰੜ ਵੀ ਨੇੜੇ ਹੈ ਜੀ, ਰਾਮਪੁਰਾ ਸ਼ਹਿਰ ਵੀ ਨੇੜੇ, ਤਪਾ ਸ਼ਹਿਰ ਵੀ ਨੇੜੇ ਹੈ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਾ ਸੂਆ, ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਪਲੂਣ ਸੂਈ ਆ।
ਹਾਂ, ਪਰਸੋਂ ਸੂਈ ਆ ਬਾਈ, ਅੱਜ ਬਸ ਐ ਮੰਨ ਲਾ ਵੀ ਤੀਜਾ ਦਿਨ, ਦਿਨ ਚੜ੍ਹੀ ਹੈ, ਤੀਜਾ ਦਿਨ ਮੰਨ ਲਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤੀਜਾ ਦਿਨ। ਤੇ ਠੀਕ ਆ, ਜੇ ਕੋਈ ਵੀਰ ਦੋ ਟਾਈਮ ਜਾਂ ਚਾਰ ਟਾਈਮ।
ਹਾਂ, ਪੰਦਰਾਂ ਕਿਲੋ ਤੋਂ ਸਟਾਰਟ ਆ ਬੋਲਾ। ਹਾਂ, ਭਲਾ ਯਾਰ ਪੰਜ ਟਾਈਮ ਚੋ ਲਿਆ, ਆਪਾਂ ਨੂੰ ਕੋਈ ਚੋਣ ਚੋਣ ਦਾ ਕੋਈ ਦਿੱਕਤ ਨਹੀਂ ਬਾਈ।
ਠੀਕ ਆ ਬਾਈ ਕਹਿੰਦਾ ਚੋਣ ਦੀ ਕੋਈ ਚੱਕਰ ਹੀ ਨਹੀਂ, ਚਾਹੇ ਚਾਰ ਟਾਈਮ ਪੰਜ ਟਾਈਮ ਆਪਦੀ ਚਵਾਈ ਵੀ ਕਰ ਸਕਦੇ, ਕੋਈ ਦਿੱਕਤ ਨਹੀਂ। ਬੱਚਾ ਕੀ ਆ? ਬੱਚੀ ਆ ਨਾ?
ਬਾਈ ਬੱਚੀ ਆ ਬਹੁਤ ਟੌਪ ਦੀ, ਬੱਚੀ ਦੇ ਨਾਲ ਦੇਖ ਤੂੰ ਬੱਚੀ ਕਿੰਨੀ ਇੱਕ ਨੰਬਰ ਬੱਚੀ।
ਹੂੰ, ਬੜਾ ਚੰਗਾ ਬੱਚਾ ਦੇ ਗਈ ਹੈ ਨਾ।
ਹਾਂ, ਗਾਂ ਵੀ ਬਾਈ ਬਹੁਤ ਚੰਗੀ ਆ, ਪਰ ਬੱਚੀ ਬਹੁਤ ਚੰਗੀ ਆ।
ਹੂੰ
ਥਣ ਥਣ ਗਾਂ ਤੋਂ ਨੇੜੇ ਇੱਧਰ ਥਣ ਦਿਖਾ ਚਾਰੇ ਫਿਰ ਆਪਾਂ ਤੈਨੂੰ।
ਹੂੰ ਸਹੀ ਗੱਲ ਆ। ਮੈਂ ਕਹਣਾ ਪੀੜੀ ਦੇ ਪਾਵੇ ਵਰਗਾ ਪਿਆ ਥਣ ਹਨਾ।
ਹਾਂ ਦੇਖੀ ਬਾਈ, ਬੱਲੇ
ਸਹੀ ਗੱਲ ਆ। ਨਾੜਾਂ ਨੂੜਾਂ ਦੇਖੋ ਚੰਗੀਆਂ ਹਨਾ, ਬਾਕੀ ਠੰਡੀ ਠੰਡੀ ਦੇਖੋ ਯਾਰ।
ਬਾਲਾ ਨਾੜ ਦੇਖ ਤੂੰ ਕਿੰਨਾ ਬਾਈ ਬਰੀਕ ਨਾੜਾ ਦੇਖੀ ਲੇਵੇ ਤੇ ਦੇਖ, ਥਣ ਤਾਂ ਜੀ ਕਰਦਾ ਧਾਰ ਐ ਪੈਂਦੇ, ਬਾਹਲਾ ਚੰਗੀ ਧਾਰ ਪੈਂਦੀ ਆ ਬਾਈ ਯਾਰ।
ਹੂੰ, ਬਰੀਕ ਨਾੜਾਂ, ਸਹੀ ਗੱਲ ਆ। ਥਣ ਨਹੀਂ ਲੱਗਦਾ ਇਹ ਜਿਹਾ ਹਨਾ। ਲੈ ਚੈੱਕ ਕਰੋ ਬਾਈ, ਕਿਆ ਬਾਤ ਆ। ਬਾਕੀ ਲੇਵਾ ਦਿਖਾਉਣੇ ਤੁਹਾਨੂੰ ਬੜਾ ਚੰਗਾ, ਥੱਲੇ ਤੋਂ ਲੈ ਕੇ ਤਹਾਂ ਤੱਕ ਮੈਂ ਕਹਿੰਦਾ ਸੂ ਤੱਕ ਲੱਗਿਆ ਵਾ, ਬੜਾ ਸੋਹਣਾ ਲੇਵਾ ਆ ਗਿਆ ਕਰਮ ਵਾਲੀ ਨੂੰ।
ਹਾਂ, ਸੂਤ ਇਕਲਾ ਹੀ ਫਿਰਦੀ ਆ ਬਾਈ ਲੇਵਾ। ਹੂੰ, ਟੁੱਟਮਾ ਟੱਟਮਾ ਨਹੀਂ ਯਾਰ ਵੀ ਲੱਤਾਂ ਇਹ ਵੱਜਦਾ ਫਿਰੂ ਜਾਊ।
ਹੂੰ ਬਾਈ ਕਿੰਨਾ ਕੁ ਦੁੱਧ ਪਾ ਦੂ ਸਿਕੰਦਰ?
ਪ੍ਰਿੰਟ ਬਾਈ ਦੁੱਧ ਤਾਂ ਵੀਹ ਕਿਲੋ ਪਾਊ ਪਹਿਲਾ ਸੂਏ ਬੱਚੀ।
ਠੀਕ ਆ ਬਾਈ, ਬਾਕੀ ਠੰਡੀ ਠੰਡੀ ਬਾਹਲੀ ਆ ਹਨਾ।
ਹਾਂ ਬਾਈ, ਐ ਮੰਨ ਲਾ ਯਾਰ ਤੀਜਾ ਦਿਨ ਆ, ਪੰਦਰਾਂ ਕਿਲੋ ਦਾ ਬੋਲਾ ਹੋਣਾ ਹੈ ਬਈ, ਵੀਹ ਕਿਲੋ ਦੁੱਧ ਕਿਉਂ ਹਜੇ ਮੈਲਾ ਮੂਲਾ ਚੱਲਿਆ, ਵੀਹ ਕਿਲੋ ਦੁੱਧ ਪਾ ਦੂ ਬੱਚੀ ਆਰਾਮ ਨਾਲ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ,
ਤੇ ਬਾਕੀ ਥਣਾਂ ਦਾ ਗੈਪ ਗੂਪ ਆਪਾਂ ਚੈੱਕ ਕਰਵਾ ਦਿੰਦੇ ਬਾਈ, ਚੈੱਕ ਕਰ ਸਕਦੇ।
ਚਾਰ ਫੇਰੇ ਦਿਖਾ ਦੇ ਯਾਰ, ਇੱਕੋ ਜਿਹਾ ਨਹੀਂ ਵੀ ਕਿਸੇ ਪਾਸੇ।
ਹੂੰ ਸਹੀ ਗੱਲ ਆ। ਬਾਕੀ ਨਾੜਾਂ ਨੂੜਾਂ ਬਾਹਲੀਆਂ ਚੰਗੀਆਂ ਆ ਗਿਆ ਹਨਾ।
ਹਾਂ, ਥਣਾਂ ਦੀ ਆਪਣੀ ਬਾਈ ਗਰੰਟੀ ਹੈ, ਭੂਰ ਛਾਲੇ ਦੀ, ਕੋਈ ਨਾੜ ਕੱਪਾ ਭਾਰ ਕੱਪਾ ਦੀ, ਜੇਰ ਦੀ ਆਪਣੀ ਗਰੰਟੀ ਹੈ ਗਾਂ ਦੀ, ਠੀਕ ਹੈ।
ਹੂੰ ਹੂੰ ਠੀਕ ਆ
ਠੰਡੀ ਸੀਲ ਦੀ ਆਪਣੀ ਜ਼ਿੰਮੇਵਾਰੀ ਹੈ ਬਾਈ। ਹਾਂ, ਦੁੱਧ ਪੰਦਰਾਂ ਕਿਲੋ ਤਿਆਰ ਆ ਗਾਂ ਥੱਲੇ।
ਠੀਕ ਆ। ਤੇ ਖੋਲਿਓ ਬਾਈ, ਤੋਰੋ ਮਾੜਾ ਜਿਹਾ ਖਵਾ।
ਹਾਂ, ਆਪਾਂ ਦੰਦ ਵੀ ਦਿਖਾ ਦੇ ਪੱਟ ਕੇ।
ਠੀਕ ਆ, ਦੰਦੋਂ ਬਾਈ ਆ ਗਈ ਚਾਰ ਦੰਦ।
ਹੂੰ,
ਬਾਕੀ ਰੰਗ ਰੂਪ ਪ੍ਰਿੰਟ ਸੁਨੱਖਪਣਾ ਵੈੜ ਦੀ ਗੱਲ ਕਰੀਏ ਫੁੱਲ ਆ।
ਹਾਂ ਦੇਖ ਬਾਈ ਬੈਠਦਾ ਮੂੰਹ ਮਾ।
ਬੱਚਾ ਜਾਂ ਮੰਨ ਕੇ ਆਇਆ ਕਿਉਂਕਿ ਬੱਚਾ ਹੀ ਆ।
ਹਾਂ, ਨਿਆਣੀ ਆ ਯਾਰ ਬਾਈ ਜਮਾ ਹਜੇ ਤਾਂ।
ਹੂੰ, ਛੋਟੀ ਉਮਰ ਚ ਆ ਜਾਂਦੀ ਲੈ।
ਲੈ ਬਾਈ ਹਾਂ,
ਸਹੀ ਗੱਲ ਆ ਬਾਈ। ਬਾਕੀ ਫੇਸ ਵਗੈਰਾ ਨਾ, ਬੋਦੀ ਬਾਦੀ ਚਮਕ ਦਮਕ ਚੈੱਕ ਕਰ ਸਕਦੇ ਹੋ, ਬਾਹਲੀ ਆ ਨਾ।
ਇੱਕ ਨੰਬਰ ਆ ਬਾਈ ਯਾਰ, ਕਿਸੇ ਪਾਸੇ ਬੱਚੀ ਦੇ ਕਿਸੇ ਪਾਸੇ ਹੱਥ ਧਰਾ ਨਹੀਂ ਯਾਰ।
ਹੂੰ ਚੰਗੀ ਸਮੀ ਪਲੀ ਆ ਅਸਲ ਕਹਿ।
ਦੇਖ ਤੂੰ ਜੁਗਾੜ ਮਹਾ ਬਾਈ ਯਾਰ, ਇੱਕ ਨੰਬਰ ਬੈੜ ਆ ਯਾਰ, ਘਰੇ ਰੱਖਣ ਵਾਲੀ ਆ ਜਿਹੜੇ ਬੰਦਿਆਂ ਨੇ।
ਸਹੀ ਗੱਲ ਆ। ਤੇ ਬਾਕੀ ਜਿਹੜਾ ਇਹਨੂੰ ਲੇਵਾ ਲੱਗਿਆ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ, ਪੰਡ ਵਾਲਾ ਹਵਾਨਾ ਕਰਮ ਵਾਲੀ ਨੂੰ, ਬਹੁਤ ਸੋਹਣਾ ਨਾੜਾ ਨੂੜਾ ਨਾ।
ਹਾਂ, ਤੇ ਦੁੱਧ ਤੇ ਲੱਗੇ ਦੇਖ ਬਾਈ,
ਸਹੀ ਗੱਲ ਆ, ਲੈ ਚੈੱਕ ਕਰ ਸਕਦੇ ਬਾਈ, ਬੜਾ ਚੰਗਾ ਆ ਗਿਆ ਹਨਾ।
ਥਣ ਵੀ ਬਾਈ ਬੜਾ ਟੌਪ ਆ, ਧਾਰ ਦੇਖੀ ਤੈਨੂੰ ਆਪਾਂ ਮਾਰ ਕੇ ਦਿਖਾਵਾਂਗੇ, ਗੂਠਿਆਂ ਵਰਗੀਆਂ ਮੋਟੀਆਂ ਧਾਰਾਂ।
ਠੀਕ ਆ। ਹੂੰ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ।
ਹਾਂ
ਬਾਕੀ ਬਈ ਬੱਚਾ ਵੀ ਖੈਰ ਕਰਮ ਵਾਲੀ ਮਗਰ ਬੱਸੀ ਆ ਗਈ।
ਦੇ ਬੱਚੀ ਆ, ਦੋਵੇਂ ਚੀਜ਼ਾਂ ਹੀ ਬੜੇ ਚੰਗੇ ਆ ਯਾਰ।
ਹੂੰ ਬਾਕੀ ਠੰਡੇ ਸੁਭਾਅ ਚ ਆ ਗਈ ਹੈ ਨਾ।
ਬਾਹਲੀ ਯਾਰ ਇੱਕ ਨੰਬਰ ਬੱਚੀ ਆ ਬਾਈ ਯਾਰ, ਘਰੇ ਰੱਖਣ ਵਾਲੀ ਬੈੜ ਆ ਜਿਹਨੇ ਬੰਦੇ ਨੇ ਕਿਸੇ ਨੇ ਦੁੱਧ ਤੇ ਲਾਉਣੀ ਐ, ਜਮਾ ਜਾਇਜ਼
ਸਹੀ ਗੱਲ ਆ ਬਾਈ। ਹੂੰ ਠੰਡੇ ਜਿਹੇ ਸੁਭਾਅ ਦੀ ਆ। ਤੇ ਬਾਈ ਹੁਣ ਮੁੱਲ ਇਹਦਾ ਫਿਰ ਲੈਣ
ਮੁੱਲ ਆਪਾਂ ਬਾਈ ਜਾਇਜ਼ ਹੀ ਕਰਾਂ, ਫੋਨ ਤੇ ਕਰਦੇ ਆ ਯਾਰ।
ਜਾਇਜ਼ ਫੋਨ ਤੇ ਕਰੋਗੇ?
ਹਾਂ ਬਾ ਵੇਚਣ ਵਾਲੀ ਗੱਲ ਹੀ ਕਰਦੇ ਆ ਯਾਰ, ਉਹਨਾਂ ਕੀ ਕਰਨਾ ਆਪਾਂ ਯਾਰ, ਬਾਹਲਾ ਘਾਟਾ ਵਾਧਾ ਨਹੀਂ ਹੋਣਾ। ਪਹਿਲਾਂ ਵਾਲੇ ਬਹਿੜਾ ਮੰਗੂ ਜਿਵੇਂ, ਜੇ ਹੁਣ ਮੰਗੀ ਜਾ ਵੀ ਨੱਬੇ ਪਚਾਨਵੇਂ, ਉਹਦਾ ਕੀ ਫਾਇਦਾ ਹੈ?
ਹੂੰ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਨਾ ਬਾਈ, ਮੁੱਲ ਰਹੂਗਾ ਜਾਇਜ਼ ਰਹੂਗਾ, ਪਰ ਮੁੱਲ ਕਰਾਂਗੇ ਆਪਾਂ ਸਿਰਫ ਦੇਣ ਲੈਣ, ਉਹ ਵੀ ਫੋਨ ਤੇ।
ਬਸ ਜਮਾ ਜਾਇਜ਼ ਕਰਾਂਗੇ। ਲੈ ਫੋਨ ਤੇ ਮੱਛੀ ਦਾ ਤੂੰ ਹਾਂ ਮੱਛੀ ਦੇਖੀ ਯਾਰ ਤੂੰ ਜਮਾ ਜਾਏ, ਨਿਆਣਾ ਪਾਉਣਾ ਪਾਲਾ, ਜੇ ਨਹੀਂ ਪਾਉਣਾ ਤਾਂ ਵੀ ਕੋਈ ਡਿੱਕਾ ਨਹੀਂ ਅਗਲੇ ਨੇ ਕਿਸੇ ਨੇ।
ਠੀਕ ਹੈ, ਨਿਆਣਾ ਲਾਉਣਾ ਚਾਹੇ ਨਾ ਲਾਓ, ਕੋਈ ਚੱਕਰ ਹੀ ਨਹੀਂ।
ਹਾਂ
ਹੁਣ ਤੁਹਾਨੂੰ ਆਪਣਾ ਚੋਣ ਚਵਾਏ ਦਾ ਚੈੱਕ ਕਰਵਾਵਾਂਗੇ ਕਰਮ ਵਾਲੀ ਦਾ। ਬਾਕੀ ਠੰਡੀ ਠੰਡੀ ਬਹੁਤ ਆ ਹਨਾ।
ਬਾਈ ਇੱਕ ਨੰਬਰ ਆ ਯਾਰ ਬੈਠਦਾ ਯਾਰ, ਕਿਸੇ ਪਾਸੇ ਹੱਥ ਧਰਾਣੀ ਕਿਸੇ ਨਾਲ ਆਉਣ ਆਪਣੀ ਗਾਰੰਟੀ ਹੋਊ।
ਠੀਕ ਹੈ ਬਾਈ।
ਹਾਂ ਥਣਾਂ ਦੀ, ਧਾਰ ਦੀ, ਸਾਰੇ ਕਾਸੇ ਦੀ, ਚਬਾਈ ਦੀ।
ਹੂੰ ਬਾਕੀ ਲੈ ਬਾਈ ਚੈੱਕ ਕਰੋ, ਮੈਂ ਕਹਣਾ ਬਾਈ ਪੀੜੀ ਤੇ ਪਾਵੇ ਵਰਗਾ ਸੀਲ ਕੱਢਿਆ ਹਨਾ।
ਹੂੰ ਥਣ ਬਾਈ ਤੂੰ ਹਾਂ
ਹੂੰ ਸਹੀ ਗੱਲ ਆ। ਪਸਮਾ ਵਗੈਰਾ ਵੀ ਆਪਾਂ ਤੁਹਾਨੂੰ ਬਾਈ ਚੈੱਕ ਕਰਵਾ ਲੈਣੇ, ਚੈੱਕ ਕਰ ਸਕਦੇ ਲੈ, ਕਿਆ ਬਾਤ ਆ।
ਦਿਖਾ ਦੁਬਾਰੇ।
ਬਾਕੀ ਯਾਰ ਨਵਾਂ ਹਾਣ ਹਨਾ।
ਹਾਂ ਬੜਾ ਯਾਰ ਚਾਰ ਸੌ ਦੁੱਧ ਪੀ ਲਾ ਬੱਚੀ ਦਾ, ਥੋੜੀ ਹੋ ਯਾਰ।
ਸਹੀ ਗੱਲ ਆ, ਇਹ ਨਹੀਂ ਹੈਗਾ ਵੀ ਹੁਣ ਆਪਾਂ ਚੋਣ ਸਵਾ ਦਿਖਾ ਲੈ।
ਹਾਂ ਲੈ ਬਾਈ
ਮੈਂ ਕਹਣਾ ਬਾਈ ਗੁੱਥੀਆਂ ਕੱਢਦੀ ਆ ਹਨਾ।
ਲੈ ਮਹਾ ਚੋਣ ਚਾਰ ਬੱਚੀ ਦਾ ਜੀ ਲਾ ਲੈ
ਹੂੰ ਕਿਆ ਬਾਤ ਆ ਬਾਈ, ਬਾਹਲੀ ਮੋਟੀ ਚਵਾਈ ਆ ਹਨਾ।
ਥਾਣੀ ਵਾਲਾ ਬਾਈ ਟੌਪ ਆ ਬੱਚੀ ਦਾ ਯਾਰ। ਲੈ
ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ, ਬਾਹਲੀ ਮੋਟੀ ਚਵਾਈ ਆ ਬਾਈ, ਅਸਲ ਵਿੱਚ ਵਰਦੀ ਕਹਿ ਸਕਦੇ ਆ ਚਵਾਈ ਹਨਾ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਹਨਾ।
ਥਣ ਬਾਈ ਯਾਰ ਬੱਚੀ ਦਾ ਜੀ ਲੱਗਦਾ, ਆਪਾਂ ਥੰਨੇ ਕਾਹਨੂੰ ਬਾਹਲਾ ਡੋਲਣਾ, ਦੁੱਧ ਯਾਰ ਐਵੇਂ ਖਰਾਬ ਕਰੀ ਜਾਣਾ।
ਹੂੰ ਸਹੀ ਗੱਲ ਆ।
ਜਿਹੜਾ ਮਰਜੀ ਯਾਰ ਬੰਦਾ ਆਪਣੇ ਚੁੱਕ ਘਰੇ ਚੋ ਕੇ ਫੇਰ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ ਪੂਰੀ ਇੰਨੀ ਸਹੀ ਦੀ ਆਪਣੀ ਬੈਠ ਦੀ ਯਾਰ ਹੈ।
ਹੂੰ ਠੀਕ ਹੈ।
ਹਾਂ ਉਹੋ ਜੀ ਗੱਲ ਨਹੀਂ ਯਾਰ ਵੀ ਟੁੱਟੀ ਭੱਜੀ ਬੈਠ ਹੋ ਕਿਸੇ ਪਾਸੇ ਜਾਂ।
ਬਾਕੀ ਯਾਰ ਬੱਚਾ ਬੜਾ ਪਿਆਰਾ ਹਨਾ।
ਹਾਂ ਜੇ ਬੱਚੀ ਛੱਡਣੀ ਕਿਸੇ ਨੇ ਆਪਾਂ ਬੱਚੀ ਵੀ ਰੱਖ ਲਾਂਗੇ ਸੱਤ ਅੱਠ ਹਜ਼ਾਰ ਚ।
ਠੀਕ ਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਬੱਚਾ ਛੱਡਣਾ ਛੱਡ ਵੀ ਸਕਦੇ ਹੋ।
ਹਾਂ ਹਾਂ
ਸੱਤ ਅੱਠ ਹਜ਼ਾਰ ਰੁਪਏ ਦੀ ਆਪਾਂ ਬੱਸੀ ਅੱਜ ਰੱਖ ਲਾਂਗੇ, ਕਿਉਂਕਿ ਬੱਚਾ ਪਿਆਰਾ ਹੀ ਬਾਹਲਾ ਯਾਰ।
ਹਾਂ ਬਾਹਲੀ ਸੋਹਣੀ ਆ ਬਾਈ ਯਾਰ, ਘਰੇ ਨਾਸਾਂ ਨੂਸਾਂ ਗੁਲਾਬੀ ਥਣ।
ਹੂੰ ਸੋਹਣਾ ਤਿਆਰ ਹੋਣ ਵਾਲਾ ਬੱਚਾ ਕਿ ਨਹੀਂ?
ਹਾਂ ਬੈਠ ਗਈ ਯਾਰ, ਦੇਖ ਤੂੰ ਬੈਠ ਭਲੂਣ ਬੈਠ ਆ ਯਾਰ ਬੱਚੀ ਇੰਨੀ ਚਾਰੂ ਯਾਰ, ਇੰਨੀ ਠੰਡੀ ਦੇਖ ਲੈ, ਚਿੰਬੜੀ ਪਈ ਆ ਕੱਖਾਂ ਨੂੰ ਹੈ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਹੂੰ ਸਹੀ ਗੱਲ ਆ।
ਕੋਈ ਥਣ ਥਣ ਤੂੰ ਦੁਬਾਰੇ ਦਿਖਾ ਪਸਮਾ ਕੇ ਬੱਚੀ ਦਾ ਯਾਰ, ਐ ਨਾ ਜੀ ਕਰਦਾ ਬਈ ਚੋਈ ਚੱਲ ਹੈ।
ਹੂੰ ਸਹੀ ਗੱਲ ਆ।
ਬਾਹਰ ਦੀ ਬਾਈ ਦੋ ਮਿੰਟਾਂ ਹੀ ਕੱਢਦੇ ਆ ਬਾਹਰ ਦੀ। ਦੇਖ
ਠੀਕ ਆ ਬਾਈ, ਨਾੜਾਂ ਦੇਖੋ, ਹੁਣ ਪਤਾ ਲੱਗਦਾ ਉਂਗਲਾਂ ਵਰਗੀਆਂ ਨਾੜਾਂ ਦਿਖਾਉਂਦੀ ਆ ਕਰਮਾਂ।
ਘਰ ਗਈ ਪਸਮਾ ਕੇ ਦੇਖ ਥਣ ਹੁਣ ਕੱਢੂ, ਦਿਖਾ ਹੁਣ ਜਾੜ।
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ। ਹੂੰ।
ਲੈ ਕੀ ਬਾਤ ਆ, ਬੜਾ ਚੰਗਾ ਥਣ ਪਸਮਾ ਤੋਂ ਬਾਅਦ ਕੱਢਦੀ ਆ, ਬਹੁਤ ਸੋਹਣਾ ਥਣ ਲੱਗਾ ਵਾ ਕਰਮ ਵਾਲੀ ਨੂੰ।
ਹੁਣ ਹੁਣ ਦੇਖ। ਬਾਹਲੀ ਯਾਰ ਇੰਨੀ ਕੁ ਆਪਾਂ ਕੁੰਨੀ ਯਾਰ ਅੱਜ ਇੱਕ ਬੈੜ ਬਾਈ ਹਜ਼ਾਰਾਂ ਵੇਚਤੇ ਆ, ਪਰ ਇਹੋ ਜਿਹੀ ਬੱਚੀ ਨਹੀਂ ਕਿਤੇ ਯਾਰ ਦੇਖੀ।
ਹੂੰ ਠੀਕ ਹੈ ਬਾਈ।
ਹਾਂ, ਸਾਰੇ ਕਾਹੀ ਦੀ ਜ਼ਿੰਮੇਵਾਰੀ ਹੈ ਯਾਰ ਘਰ ਤੱਕ ਦੀ ਅਗਲੇ।
ਠੀਕ ਹੈ।
ਹਾਂ, ਕੋਈ ਛੋਟੀ ਮੰਨੇ ਨਾ ਵੀ ਛੋਟੀ ਆ ਬੈੜ।
ਹੂੰ ਸਹੀ ਗੱਲ ਹੈ ਬਾਈ।
ਹੈ ਕੱਦ ਮੰਨੀ ਜਿਹੇ ਜਿਹੀ ਉਮਰ ਆ ਯਾਰ ਨਿਆਣੀ, ਕੱਦ ਬਹੁਤ ਆ, ਵਜਨ ਬਹੁਤ ਪਲੀ ਆ ਯਾਰ ਬੈੜ ਬਾਈ।
ਤੇ ਜੇ ਕਿਸੇ ਵੀ ਵੀ ਹੂੰ ਸਹੀ ਗੱਲ ਹੈ ਬਾਈ।
ਹਾਂ,
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਆਵੇ ਪਸੰਦ, ਬਾਈ ਨਾ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਦੇਖ ਲੈ ਵਾ ਕਿੱਥੋਂ ਤੱਕ ਲਾਇਆ ਥਣ ਕੱਢਿਆ ਬੱਚੀ ਨੇ।
ਹੂੰ ਸਹੀ ਗੱਲ ਹੈ।
ਹੈ। ਹਾਂ।